ਗੁਰੂ ਨਾਨਕ ਉਹ ਹੈ ਜਿਹਦੇ ਬਚਨ ਨਾਲ ਪੱਥਰਾਂ 'ਚੋਂ ਪਾਣੀ ਵਹਿੰਦਾ ਹੈ ਗੁਰੂ ਨਾਨਕ ਉਹ ਹੈ ਜਿਹਦੇ ਬਚਨ ਦੇ ਵਿੱਚ ਮੁਰਦੇ ਉੱਠ ਕੇ ਬਹਿ ਜਾਂਦੇ ਨੇ ਗੁਰੂ ਨਾਨਕ ਉਹ ਹੈ ਜਿਹਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਜ਼ਹਿਰੀਲਾ ਜਿਹਾ नाग ਵੀ ਛਾਇਆ ਕਰਦਾ ਹੈ ਗੁਰੂ ਨਾਨਕ ਉਹ ਹੈ ਜਿਸ ਦੇ ਹੁਕਮ ਦੀ ਤਾਮੀਲ ਸੂਲ ਕੈਨਾਤ ਦੇ ਜੀਵ ਜੰਤੂ ਕਰਦੇ ਨੇ ਤੇ ਮੈਂ ਬਾਣੀ ਤੋਂ ਪੁੱਛਿਆ ਵੀ ਵਾਗਿਆ ਇਹ ਸਭ ਉਹਦੇ ਹੁਕਮ ਵਿੱਚ ਚੱਲਦੇ ਸਾਡੇ ਤੇ ਕਬਰ ਤੇ ਚਾਰ ਦਿਨੀਆਂ ਅਖੇ ਵਿੱਚ ਚੱਲਦੇ ਕਿ ਸਾਡੇ ਵਰਗਾ ਹੈ ਗੁਰੂ ਨਾਨਕ ਬਾਣੀ ਕਹਿੰਦੀ ਨਹੀਂ ਭੈ ਵਿੱਚ ਸੂਰਜ ਭੈ ਵਿੱਚ ਚੰਦ ਭੈ ਵਿੱਚ ਪਵਨ ਵਹੈ ਸਦਵਾਉ ਭੈ ਵਿੱਚ ਚੱਲ ਹੈ ਲੱਖ ਦਰਿਆਉ ਭੈ ਵਿੱਚ ਅਗਨ ਕੱਟੇ ਵੇਕਾਰ ਭੈ ਵਿੱਚ ਧਰਦੀ ਦੱਬੀ ਬਾਰ ਗੁਰੂ ਨਾਨਕੋ ਹੈ ਜਿਹਦੇ ਹੁਕਮ ਦੇ ਵਿੱਚ ਪਾਣੀ ਹੈ ਨਦੀਆਂ ਨੇ ਸੂਰਜ ਨੇ ਗੁਰੂ ਨਾਨਕੋ ਹੈ ਜਿਹਦੇ ਹੁਕਮ ਦੇ ਵਿੱਚ ਚੰਦ ਕਿਰਨਾ ਬਖੇਰਦਾ ਹੈ ਗੁਰੂ ਨਾਨਕ ਦੇ ਹੁਕਮ ਤੋਂ ਬਾਹਰ ਕੁਝ ਨਹੀਂ ਹੈ